ਸਾਡੇ ਆਪਣੇ ਨੇ ਰੂਲ, ਸਾਡੇ ਆਪਣੇ ਅਸੂਲ। ਅਸੀਂ ਜਿੱਥੇ ਪਾਣੇ ਉਹ ਤਾਂ ਵੱਖਰੇ, ਸਾਨੂੰ ਜਿਹੜਾ ਰੋਕ ਟੋਕੇ ਰੱਖ ਦਾਂਗੇ ਉਹਨੂੰ ਧੋਕੇ। ਅਸੀਂ ਜਿੱਥੇ ਜਾਵਾਂਗੇ, ਗੱਡੀ ਮੋੜਾਂਗੇ, ਫਿਰ ਸਾਰੇ ਦੇ ਸਾਰੇ ਸਿਗਨਲ ਤੋੜਾਂਗੇ।
ਦੋਸਤੋ, ਅਮਰੀਕਾ ਵਿੱਚ ਇੱਕ ਬੜਾ ਖਤਰਨਾਕ ਐਕਸੀਡੈਂਟ ਹੋਇਆ ਟਰੱਕ ਦੇ ਨਾਲ ਕਾਰ ਦਾ, ਜਿਹਦੇ 'ਚ ਤਿੰਨ ਬੰਦੇ ਮੌਕੇ ਤੇ ਹੀ ਮਾਰੇ ਗਏ। ਕਾਫੀ ਹੱਲਾ ਗੁੱਲਾ ਇਸ ਇਨਸੀਡੈਂਟ ਤੇ ਹੋ ਰਿਹਾ ਹੈ ਤੇ ਫੇਸਬੁੱਕ ਸਾਰੀ ਭਰੀ ਹੋਈ ਹੈ ਤੇ ਖਾਸ ਕਰ ਪੰਜਾਬੀ ਤਬਕਿਆਂ ਵਿੱਚ ਇਸ ਤੇ ਕਾਫੀ ਚਰਚਾ ਹੋ ਰਹੀ ਹੈ, ਕਿਉਂਕਿ ਚਲਾਉਣ ਵਾਲਾ ਮੁੰਡਾ ਪੰਜਾਬੀ ਸੀ ਔਰ ਇਹ ਮੁੰਡਾ ਆਇਆ ਵੀ ਇੱਥੇ ਜੋ ਅਸਾਈਲਮ ਦੇ ਤੌਰ ਤੇ ਸੀ, ਇਲੀਗਲੀ ਬਾਰਡਰ ਕ੍ਰਾਸ ਕਰਕੇ ਆਇਆ ਹੋਇਆ ਸੀ, ਹਰਜਿੰਦਰ ਸਿੰਘ ਜਿਸ ਦਾ ਨਾਂ ਹੈ। ਇਸ ਮਸਲੇ ਨੇ ਇੱਕ ਵਾਰ ਫੇਰ ਜੋ Illegal ਆਏ ਹੋਇਆਂ ਦਾ ਮੁੱਦਾ ਉਜਾਗਰ ਕਰਤਾ ਹੈ ਤੇ ਲੋਕਾਂ ਨੂੰ ਫੇਰ ਇਹ ਸੋਚਣ ਤੇ ਮਜਬੂਰ ਕਰ ਦਿੱਤਾ ਕਿ ਕੀ ਇਹ ਲੋਕ ਆ ਕੇ ਇੱਥੇ ਸੈਟਲ ਹੋ ਸਕਦੇ ਨੇ ਜੋ ਇਸ ਤਰ੍ਹਾਂ ਆਏ ਨੇ, ਜਿਨ੍ਹਾਂ ਦੀ ਕੋਈ ਕੁਆਲੀਫਿਕੇਸ਼ਨ ਨਹੀਂ ਹੁੰਦੀ, ਉਹ ਬਾਏ ਹੁੱਕ ਐਂਡ ਕਰੁੱਕ ਇੱਥੇ ਸੈਟਲ ਹੋ ਕੇ ਅਸਾਈਲਮ ਲੈ ਕੇ ਇਸ ਤਰ੍ਹਾਂ ਰੋਡਾਂ ਤੇ ਚੜ੍ਹ ਜਾਂਦੇ ਆ, ਲਾਇਸੈਂਸ ਬਣਾ ਲੈਂਦੇ ਆ। ਤੇ ਹੁਣ ਨਤੀਜਾ ਇਹ ਹੈ ਕਿ ਜੋ ਸਜ਼ਾ ਉਹਨੂੰ ਮਿਲਣੀ ਆ, ਉਹ ਤੇ ਮਿਲਣੀ ਹੈ, ਪਰ ਉਸ ਦੇ ਨਾਲ ਨਾਲ ਸਖਤਾਈ ਹੋਰ ਵੀ ਬਹੁਤ ਹੋਣੀ ਹੈ। ਜਿਨ੍ਹਾਂ ਲੋਕਾਂ ਦੇ ਇਸ ਤਰ੍ਹਾਂ ਲਾਇਸੈਂਸ ਬਣੇ ਨੇ, ਉਹਨਾਂ ਦੀ ਵੀ ਚੈਕਿੰਗ ਹੋਣੀ ਹੈ ਤੇ ਹੁਣ ਹਰੇਕ ਟਰੱਕ ਸਟਾਪ ਤੇ ਇਹ ਚੀਜ਼ਾਂ ਫੜੀਆਂ ਜਾਣਗੀਆਂ ਤੇ ਇਸ ਦਾ ਬਹੁਤ ਵੱਡਾ ਨੁਕਸਾਨ ਸਾਡੀ ਕਮਿਊਨਿਟੀ ਨੂੰ ਹੋਏਗਾ, ਕਿਉਂਕਿ ਜ਼ਿਆਦਾਤਰ trucking ਦੇ ਬਿਜ਼ਨਸ 'ਚ ਪੰਜਾਬੀ ਮੁੰਡੇ ਨੇ ਔਰ ਉੱਥੋਂ ਆਉਂਦੇ ਨੇ, ਕੁਝ ਸਟੂਡੈਂਟਸ ਵੀ ਸੀ। ਔਰ ਇੱਥੋਂ ਦੀਆਂ ਜੋ ਕੰਪਨੀਆਂ ਨੇ, ਖਾਸ ਕਰ ਜੋ ਪੰਜਾਬੀਆਂ ਦੀਆਂ ਕੰਪਨੀਆਂ ਨੇ, ਉਹ ਅਜਿਹੇ ਬੰਦਿਆਂ ਨੂੰ ਹਾਇਰ ਕਰਕੇ ਖੁਸ਼ ਹੁੰਦੀਆਂ ਨੇ, ਕਿਉਂਕਿ ਉਹਨਾਂ ਨੂੰ ਪੇਮੈਂਟ ਘੱਟ ਦੇਣੀ ਪੈਂਦੀ ਹੈ। ਗੋਰਿਆਂ ਦੀ ਕੰਪਨੀ ਵਿੱਚ ਨਾ ਸਾਡੇ ਲੋਕ ਜਾਣ ਨੂੰ ਤਿਆਰ ਨੇ, ਕਿਉਂਕਿ ਲੈਂਗੁਏਜ ਦਾ ਬੈਰੀਅਰ ਹੁੰਦਾ, ਤੇ ਨਾ ਹੀ ਸਾਡੇ ਲੋਕ ਕੋਈ ਟੈਕਸ ਦੇਣ ਨੂੰ ਤਿਆਰ ਹੁੰਦੇ ਨੇ ਇੰਡੀਆ ਵਾਂਗੂ, ਕਿ ਜੇ ਮੈਂ ਉੱਥੇ ਨੌਕਰੀ ਕੀਤੀ ਤੇ ਮੇਰਾ ਇੰਨਾ ਟੈਕਸ ਕੱਟਿਆ ਜਾਣਾ, ਇੰਨੇ ਮੈਨੂੰ ਕੈਸ਼ ਪੈਸੇ ਮਿਲਦੇ ਨੇ, ਇੱਥੇ ਵੱਧ ਨੇ। ਇਹਦੇ 'ਚ ਦੋਨੇ ਤਰ੍ਹਾਂ ਨੂੰ ਫਾਇਦਾ ਹੁੰਦਾ ਤੇ ਇਸ ਕਰਕੇ ਜ਼ਿਆਦਾ ਜੋ ਪੰਜਾਬੀ ਬੰਦੇ ਨੇ, ਉਹ ਪੰਜਾਬੀਆਂ ਕੋਲੇ ਕੰਮ ਕਰਦੇ ਨੇ। ਐਕਸਪਲੋਇਟੇਸ਼ਨ ਵੀ ਇਸੇ ਕਰਕੇ ਵੱਧ ਤੋਂ ਵੱਧ ਹੁੰਦੀ ਹੈ, ਕਿਉਂਕਿ ਤੁਹਾਡੇ ਕੋਈ ਲੀਗਲ ਰਾਈਟਸ ਨਹੀਂ ਰਹਿੰਦੇ। ਹੁਣ ਕੁਝ ਲੋਕ ਇਸ ਨੂੰ ਕਹਿ ਰਹੇ ਨੇ ਕਿ ਮੁੰਡੇ ਦੀ ਗਲਤੀ ਹੈ। ਕੀ ਆਪਾਂ ਇਸ ਨੂੰ ਗਲਤੀ ਮੰਨ ਲਈਏ ਵੀ ਇਹ ਸਿਰਫ ਇੱਕ ਗਲਤੀ ਹੈ? ਨਹੀਂ, ਇਹ ਗਲਤੀ ਨਹੀਂ ਹੈ। ਗਲਤੀ ਉਹ ਹੁੰਦੀ ਹੈ ਜੋ ਅਣਜਾਣੇ ਵਿੱਚ ਕੀਤੀ ਜਾਵੇ। ਇਹ ਜਾਣ ਬੁੱਝ ਕੇ ਕੀਤਾ ਇੱਕ ਕ੍ਰਾਈਮ ਹੈ, ਇੱਕ ਐਟੀਟਿਊਡ ਦੀ ਪ੍ਰੋਬਲਮ ਹੈ ਕਿ ਕੋਈ ਗੱਲ ਨਹੀਂ, ਦੇਖਾਂਗੇ।
ਅਸੀਂ ਇਹ ਐਟੀਟਿਊਡ ਕਿੱਥੋਂ ਲੈ ਕੇ ਆਉਂਦੇ ਹਾਂ? ਅਸੀਂ ਇਹ ਆਪਦਾ ਐਟੀਟਿਊਡ ਪੰਜਾਬ ਤੋਂ ਹੀ ਲੈ ਕੇ ਆਉਂਦੇ ਹਾਂ। ਇੱਥੇ ਆ ਕੇ ਕੋਈ ਚੀਜ਼ ਸਿੱਖਣ ਦੀ ਕੋਸ਼ਿਸ਼ ਨਹੀਂ ਕਰਦੇ। ਇੱਕ ਐਟੀਟਿਊਡ ਆ ਸਾਡਾ, ਉਹ ਚੱਲਦਾ, ਕੋਈ ਗੱਲ ਨਹੀਂ, ਇੱਥੇ ਕਿਹੜਾ ਕੋਈ ਦੇਖਦਾ। ਆਹ ਜਿਹੜੀ ਦੇਖਦੇ ਵਾਲੀ ਗੱਲ ਹੈ ਨਾ ਵੀ ਅਸੀਂ ਰੂਲ ਫੋਲੋ ਉਦੋਂ ਹੀ ਕਰਨੇ ਆ ਜਦੋਂ ਕੋਈ ਦੇਖਦਾ, ਇਹ ਸਾਨੂੰ ਗਲਤੀਆਂ ਕਰਾਉਂਦੀ ਹੈ ਇਹ ਸੋਚ ਸਾਡੀ, ਤੇ ਇਹ ਸਾਨੂੰ ਲੈ ਕੇ ਬਹਿੰਦੀ ਹੈ। ਅਸੀਂ ਚੰਡੀਗੜ੍ਹ 'ਚ ਤਾਂ ਬੈਲਟ ਲਾ ਲੈਂਦੇ ਹਾਂ, ਪਰ ਪੰਜਾਬ ਸੋਚਦੇ ਹਾਂ ਕਿਹੜਾ ਕੋਈ ਚੈੱਕ ਕਰਦਾ। ਹਾਰਨ ਵੀ ਤੇਜ਼ ਲਾ ਲੈਂਦੇ ਹਾਂ, ਵੱਡੇ ਹਾਰਨ, ਵੱਡੀਆਂ ਲਾਈਟਾਂ, ਇਹ ਸਾਰਾ ਕੁਝ ਅਸੀਂ ਪੰਜਾਬ 'ਚ ਕਰ ਲੈਂਦੇ ਹਾਂ, ਪਰ ਚੰਡੀਗੜ੍ਹ ਜਾ ਕੇ ਅਸੀਂ ਸੁਧਰ ਜਾਂਦੇ। ਕਿਉਂ? ਉੱਥੇ ਚੈਕਿੰਗ ਹੁੰਦੀ ਹੈ। ਪੰਜਾਬ 'ਚ ਸਾਨੂੰ ਲੱਗਦਾ, ਉਹ ਯਾਰ ਕਿਹੜਾ ਪੁੱਛਦਾ ਹੈ, ਤੇ ਜੇ ਪੁੱਛੂਗਾ ਦੇ ਦਿਆਂਗੇ ਯਾਰ, ਕੋਈ ਨਹੀਂ। ਇਹ ਸਾਡਾ ਐਟੀਟਿਊਡ ਹੈ ਕਿ ਜੇ ਕੋਈ ਨਹੀਂ ਪੁੱਛਦਾ ਤਾਂ ਅਸੀਂ ਰੂਲ ਫੋਲੋ ਕਿਉਂ ਕਰਨਾ ਹੈ। ਆਮ ਤੌਰ ਤੇ ਜੋ ਨੈਸ਼ਨਲ ਹਾਈਵੇ ਤੇ ਪੁੱਠੇ ਪਾਸੇ ਆਉਂਦੇ ਲੋਕ, ਬਿਨਾਂ ਕੱਟ ਤੋਂ ਸੈਂਟਰ ਚੋਂ ਕੱਟ ਮਾਰਦੇ ਲੋਕ ਆਮ ਦੇਖੇ ਜਾ ਸਕਦੇ ਨੇ ਔਰ ਹਾਦਸੇ ਵੀ ਆਮ ਹੁੰਦੇ ਨੇ। ਔਰ ਉਸ ਤੋਂ ਬਾਅਦ ਰੱਬ ਦਾ ਭਾਣਾ ਮੰਨਣ ਦੀ ਆਪਾਂ ਗੱਲ ਕਰਦੇ ਹਾਂ, ਪਰ ਆਪਾਂ ਇਹ ਨਹੀਂ ਸੋਚਦੇ ਵੀ ਸਾਡੀ ਇੱਕ ਗਲਤੀ ਕਿਸੇ ਦੂਸਰੇ ਦੀ ਵੀ ਜਾਨ ਗਵਾ ਸਕਦੀ ਹੈ। ਇਹ ਮੁੰਡਾ 2018 ਚ ਆਇਆ ਸੀ ਤੇ ਉਸ ਤੋਂ ਬਾਅਦ ਇਹਨੇ ਲਾਇਸੈਂਸ ਲੈ ਲਿਆ। ਤਕਰੀਬਨ 5 ਸਾਲ ਤੋਂ ਇਹ ਟਰੱਕ ਚਲਾ ਰਿਹਾ ਸੀ। ਤੁਹਾਨੂੰ ਕੀ ਲੱਗਦਾ ਵੀ ਉਹਨੂੰ ਇਹ ਪਤਾ ਹੀ ਨਹੀਂ ਸੀ ਵੀ ਇੱਥੇ ਯੂ ਟਰਨ ਮਾਰਿਆ ਜਾ ਸਕਦਾ ਕਿ ਨਹੀਂ? ਬਿਲਕੁਲ ਪਤਾ ਸੀ, ਕਿਉਂਕਿ ਉਹ ਟਰੱਕ ਚਲਾਉਂਦਾ ਔਰ ਲੰਬੇ ਰੂਟਾਂ ਤੇ ਟਰੱਕ ਚਲਾਉਂਦਾ, ਲੰਬਾ ਟਰੱਕ ਚਲਾਉਂਦਾ, ਉਹਨੂੰ ਬਿਲਕੁਲ ਪਤਾ ਸੀ। ਪਰ ਇੱਕ ਜੋ ਦਿਮਾਗ 'ਚ ਸੋਚ ਸੀ ਵੀ ਮਾਰ ਲਓ ਯਾਰ, ਯੂ ਟਰਨ ਮਾਰ ਲਓ, ਆਪੇ ਗੱਡੀ ਵਾਲਾ ਖੜੂਗਾ, ਆਪੇ ਖੜੂਗਾ ਯਾਰ, ਉਹਨੇ ਖੜਨਾ ਚਾਹੀਦਾ ਉਹਨੂੰ ਜਦੋਂ ਮੈਂ ਮੁੜ ਰਿਹਾ। ਉਹਨੇ ਇਹ ਨਹੀਂ ਦੇਖਿਆ ਵੀ ਇਹ ਯੂ ਟਰਨ ਇੱਥੇ ਨਹੀਂ ਹੈ ਔਰ ਮੈਨੂੰ ਅੱਗੇ ਜਾ ਕੇ ਮੁੜਨਾ ਪੈਣਾ ਹੈ। ਇੱਥੇ ਇਹ ਸ਼ਾਰਟਕਟ ਲੈਣਾ ਕਿਸੇ ਲਈ ਬਹੁਤ ਖਤਰਨਾਕ ਹੋ ਸਕਦਾ ਹੈ, ਪਰ ਫਿਰ ਵੀ ਉਸਨੇ ਯੂ ਟਰਨ ਮਾਰਿਆ। ਇਹ ਉਹਦਾ ਪਹਿਲਾ ਯੂ ਟਰਨ ਨਹੀਂ ਹੋਏਗਾ, ਉਹ ਕੰਮ ਅੱਗੇ ਵੀ ਕਰਦਾ ਹੋਏਗਾ, ਤਾਂ ਹੀ ਹੌਸਲਾ ਇੰਨਾ ਵਧਿਆ ਸੀ, ਕਿਉਂਕਿ ਨਵੇਂ ਬੰਦੇ ਜਦੋਂ ਆਉਂਦੇ ਆ, ਅਸੀਂ ਕੋਈ ਵਾਇਲੇਸ਼ਨ ਨਹੀਂ ਕਰਦੇ। ਅਮਰੀਕਾ, ਕੈਨੇਡਾ ਵਿੱਚ ਹਮੇਸ਼ਾ ਹੀ ਹਾਈਵੇ ਤੇ ਕੋਈ ਯੂ ਟਰਨ ਨਹੀਂ ਹੁੰਦਾ। ਯੂ ਟਰਨ ਜੇ ਤੁਸੀਂ ਲੈਣਾ ਹੈ, ਗਲਤੀ ਨਾਲ ਅੱਗੇ ਲੰਘ ਗਏ ਤੇ ਤੁਹਾਨੂੰ ਐਗਜ਼ਿਟ ਲੈਣੀ ਪੈਂਦੀ ਹੈ, ਬ੍ਰਿਜ ਕ੍ਰਾਸ ਕਰਨਾ ਪੈਂਦਾ ਤੇ ਦੂਜੇ ਪਾਸੇ ਉੱਤਰ ਕੇ ਵਾਪਸ ਪੁੱਠੇ ਪਾਸੇ ਆਉਣਾ ਪੈਂਦਾ ਹੈ। ਵਿੱਚ ਜੋ ਕੱਟ ਬਣੇ ਹੁੰਦੇ ਨੇ, ਉਹ ਸਿਰਫ ਐਮਰਜੈਂਸੀ ਵਹੀਕਲ ਲਈ, ਪੁਲਿਸ ਵਹੀਕਲਸ ਲਈ ਹੁੰਦੇ ਨੇ। ਉਹ ਕੱਟ ਗੱਡੀਆਂ ਦੇ ਯੂ ਟਰਨ ਮਾਰਨ ਲਈ ਨਹੀਂ ਹੁੰਦੇ ਤੇ ਸਾਫ਼ ਉੱਥੇ ਬੋਰਡ ਵੀ ਲੱਗਿਆ ਹੁੰਦਾ ਹੈ। ਇਹ ਗੱਲ ਆਮ ਤੌਰ ਤੇ ਜੋ ਵਿਜ਼ਟਰ ਵੀਜ਼ੇ ਤੇ ਆਉਂਦੇ ਰਹਿੰਦੇ ਨੇ, ਮੇਰੇ ਵਰਗੇ ਲੋਕ ਵੀ ਜੋ ਉੱਥੇ ਟਰੈਵਲ ਕਰਦੇ ਨੇ ਆਪਣੇ ਦੋਸਤਾਂ ਮਿੱਤਰਾਂ ਨਾਲ, ਉਹਨਾਂ ਨੂੰ ਵੀ ਪਤਾ ਹੈ ਵੀ ਇਹ ਯਾਰ ਇੱਥੋਂ ਦੀ ਕੱਟ ਨਹੀਂ ਮਾਰਦੇ। ਪਰ ਇੱਕ ਬੰਦਾ ਜੋ 7-8 ਸਾਲ ਤੋਂ ਇੱਥੇ ਰਹਿ ਰਿਹਾ, ਉੱਥੋਂ ਐਡਾ ਵੱਡਾ ਟਰੱਕ ਲੈ ਕੇ ਯੂ ਟਰਨ ਮਾਰਦਾ ਹੈ, ਇਹ ਕ੍ਰਿਮੀਨਲ ਅਫੈਂਸ ਹੈ। ਇਹ ਕੋਈ ਗਲਤੀ ਨਹੀਂ ਹੈ। ਗਲਤੀ ਹੈ ਕਿ ਕੋਈ ਰੈੱਡ ਲਾਈਟ ਟੱਪ ਗਿਆ ਜਾਂ ਕੋਈ ਸਟਾਪ ਸਾਈਨ ਤੇ ਨਹੀਂ ਰੁਕਿਆ, ਇਹ ਹੈ। ਇੱਥੇ ਦੇ ਜੋ ਟ੍ਰੈਫਿਕ ਨਿਯਮ ਨੇ, ਬਹੁਤ ਸਰਲ ਨੇ ਜੇ ਤੁਸੀਂ ਉਹਨਾਂ ਨੂੰ ਸਮਝੋ। ਪਰ ਜੇ ਇੰਡੀਆ ਵਾਂਗੂ ਕਿ ਜਿੱਧਰੋਂ ਜਿੱਧਰ ਨੂੰ ਮਰਜ਼ੀ ਮੋੜਤਾ, ਸਿਰਫ ਇੱਕ ਸਟੀਅਰਿੰਗ ਹੱਥ 'ਚ ਫੜਨਾ ਤੇ ਰੇਸ ਦੇਣੀ ਆ ਗਈ ਹੈ ਤੇ ਅਸੀਂ ਡਰਾਈਵਰ ਬਣ ਗਏ, ਉਹ ਕੰਮ ਨਹੀਂ ਚੱਲਦਾ।
ਮੁੜਨ ਵਾਲੇ ਦੀ ਲੇਨ ਵੱਖਰੀ ਹੁੰਦੀ ਹੈ, ਤੁਸੀਂ ਮੁੜ ਕੇ ਆਪਦੀ ਲੇਨ 'ਚ ਖੜ੍ਹਨਾ, ਆਪਦੀ ਆਪਦੀ ਲੇਨ 'ਚ ਚੱਲਣਾ, ਸਿੱਧੇ ਉਸੇ ਲੇਨ 'ਚ ਚੱਲਣਾ, ਸੱਪ ਵਾਂਗੂ ਗੇੜੇ ਦਿੰਦੇ ਨਹੀਂ ਚੱਲਣਾ, ਜਿੱਦਾਂ ਕਿ ਆਮ ਇੰਡੀਆ 'ਚ ਲੋਕਾਂ ਨੂੰ ਚੱਲਦੇ ਦੇਖਿਆ ਜਾਂਦਾ। ਇਸੇ ਕਰਕੇ ਜੀਟੀ ਰੋਡ ਤੇ ਵੀ ਆਪਾਂ ਦੇਖੀਏ, ਕੋਈ ਟਰੱਕ ਕਿਤੇ ਚੱਲ ਰਿਹਾ, ਕੋਈ ਕਿਤੇ ਚੱਲ ਰਿਹਾ, ਤੇ ਬਾਰ-ਬਾਰ ਗੱਡੀ ਲੈਫਟ ਜਾਂ ਰਾਈਟ ਕਰਨੀ ਪੈਂਦੀ ਹੈ, ਕਿਉਂਕਿ ਲੇਨ ਦਾ ਕੋਈ ਡਿਸਿਪਲਿਨ ਨਹੀਂ, ਉਹਨਾਂ ਨੂੰ ਸਮਝ ਹੀ ਨਹੀਂ ਹੈ ਵੀ ਲੇਨ ਕਿਉਂ ਬਣਾਈ ਗਈ। ਰੈੱਡ ਲਾਈਟ ਤੇ ਰੁਕਣਾ ਅਸੀਂ ਆਪਦੀ ਹੱਕ ਸਮਝਦੇ ਹਾਂ ਔਰ ਇਹ ਸਮਝਦੇ ਹਾਂ ਵੀ ਜੇ ਕੋਈ ਖੜਾ ਹੀ ਨਹੀਂ ਤਾਂ ਫਿਰ ਰੁਕਣ ਦੀ ਕੀ ਲੋੜ ਹੈ। ਅਰੇ ਦੂਜੇ ਪਾਸੇ ਤਾਂ ਕੋਈ ਹੈ ਹੀ ਨਹੀਂ ਯਾਰ, ਇੱਧਰ ਰੈੱਡ ਕਰਕੇ ਰੱਖੀ ਹੈ। ਆਹ ਸਾਡੀ ਸੋਚ ਹੈ, ਪਰ ਇੱਥੇ ਆ ਕੇ ਉਹ ਸੋਚ ਬਦਲਣੀ ਪੈਂਦੀ ਹੈ। ਕਈ ਵਾਰੀ ਤਿੰਨੋਂ ਸਾਈਡ ਤੇ ਕੁਝ ਨਹੀਂ ਹੁੰਦਾ, ਤੁਹਾਡੀ ਲਾਈਟ ਰੈੱਡ ਹੁੰਦੀ ਹੈ, ਪਰ ਫਿਰ ਵੀ ਤੁਹਾਨੂੰ ਖੜਨਾ ਪੈਂਦਾ, ਕਿਉਂਕਿ ਤੁਹਾਨੂੰ ਇੱਕ ਟਿਕਟ ਮਿਲ ਸਕਦੀ ਹੈ। ਟਿਕਟ ਮਤਲਬ ਚਲਾਨ ਹੈ ਇੱਥੇ। ਚਲਾਨ ਨਾਲ ਤੁਹਾਡਾ ਇੰਸ਼ੋਰੈਂਸ ਵੱਧ ਜਾਂਦਾ ਪਰ ਮੰਥ ਦਾ। ਉਹ ਜਿਹੜਾ ਟੀਕਾ ਲੱਗਦਾ ਨਾ ਪਰ ਮੰਥ ਦਾ, ਉਹ ਉਸ ਤੋਂ ਤੁਸੀਂ ਡਰ ਕੇ ਇਹ ਕਰਨਾ ਪੈਂਦਾ, ਨਹੀਂ ਅਸੀਂ ਸ਼ਾਰਟਕਟ ਲੈਂਦੇ। ਹੁਣ 10-15 ਮਿੰਟ ਦੀ ਜਰਨੀ ਬਚਾਉਣ ਲਈ 10-15 ਸਾਲ ਲਈ ਦੀ ਆਪਦੀ ਜ਼ਿੰਦਗੀ ਖਰਾਬ ਕਰ ਲਈ ਉਸ ਮੁੰਡੇ ਨੇ, ਤੇ ਡਿਪੋਰਟ ਤੇ ਹੋਣਾ ਹੀ ਹੈ। ਉਹਦੇ ਨਾਲ ਨਾਲ ਸਖਤਾਈ ਵੀ ਹੋਣੀ ਹੈ, ਹੋਰ ਕਈ ਵੀ ਮਾਂਜੇ ਜਾਣੇ ਨੇ ਜਿਨ੍ਹਾਂ ਕੋਲ ਡਾਕੂਮੈਂਟ ਪੂਰੇ ਨਹੀਂ ਹੋਣੇ ਜਾਂ ਅਜਿਹੀਆਂ ਗਲਤੀਆਂ ਕਰਦੇ ਹੋਣ। ਦੂਜੇ ਤੋਂ ਉਮੀਦ ਨਾ ਕਰੋ ਕਿ ਤੁਹਾਡੀ ਵਾਇਲੇਸ਼ਨ ਤੇ ਉਹ ਰੁਕੂਗਾ, ਤੁਸੀਂ ਵਾਇਲੇਸ਼ਨ ਨਾ ਕਰੋ, ਕਿਉਂਕਿ ਜੇ ਦੂਜਾ ਨਹੀਂ ਰੁਕਿਆ, ਉਸ ਦੀ ਜੋ ਘਟਨਾ ਹੋਏਗੀ ਜਾਂ ਜ਼ਿੰਮੇਵਾਰੀ ਹੈ, ਉਹ ਤੁਹਾਡੇ ਸਿਰ ਤੇ ਹੋਏਗੀ, ਕਿਉਂਕਿ ਪਹਿਲੀ ਗਲਤੀ ਤੁਸੀਂ ਇਨੀਸ਼ੀਏਟ ਕੀਤੀ ਹੈ। ਇਸ ਦਾ ਹੱਲ ਇਹ ਹੈ ਕਿ ਜੇ ਤੁਸੀਂ ਇੱਥੇ ਆ ਗਏ ਹੋ, ਹੁੱਕ ਐਂਡ ਕਰੁੱਕ, ਲਾਅ ਮੰਨੋ, ਇੱਥੇ ਦੀਆਂ ਚੀਜ਼ਾਂ ਨੂੰ ਅਪਣਾਓ। ਜੇ ਇੱਥੇ ਦਾ ਕਲਚਰ, ਅੰਗਰੇਜ਼ੀ ਜਾਂ ਰਹਿਣ ਸਹਿਣ ਜਾਂ ਟ੍ਰੈਫਿਕ ਦੇ ਨਿਯਮ ਤੁਸੀਂ ਨਹੀਂ ਅਪਣਾ ਸਕਦੇ, ਤੇ ਫਿਰ ਤੁਹਾਡੇ ਵਾਸਤੇ ਇੱਥੇ ਕੋਈ ਜਗ੍ਹਾ ਨਹੀਂ ਹੈ। ਆਪਾਂ ਇਹਨਾਂ ਮੁਲਕਾਂ 'ਚ ਆਏ ਹਾਂ ਤੇ ਸਾਨੂੰ ਇਹਨਾਂ ਦਾ ਕਲਚਰ ਦੀ ਵੀ ਰਿਸਪੈਕਟ ਕਰਨੀ ਪੈਣੀ ਹੈ, ਇਹਨਾਂ ਦੇ ਰੂਲਾਂ ਦੀ ਵੀ ਰਿਸਪੈਕਟ ਕਰਨੀ ਪੈਣੀ ਹੈ, ਤੇ ਸਾਨੂੰ ਕੰਮ ਚਲਾਊ ਜਿਹੜੀ ਹੈ ਲੈਂਗੁਏਜ ਵੀ ਸਿੱਖਣੀ ਪੈਣੀ ਹੈ। ਜੇ ਸੋਚ ਇਹ ਹੈ ਵੀ ਸਾਡਾ ਕੰਮ ਚੱਲਦਾ, ਸਾਨੂੰ ਕੀ ਲੋੜ ਹੈ, ਇਹ ਦਿਮਾਗ ਚੋਂ ਕੱਢਣਾ ਪੈਣਾ। ਸਾਨੂੰ ਲੋੜ ਹੈ ਇੱਥੋਂ ਦੇ ਕਲਚਰ 'ਚ ਮਰਜ ਹੋਣ ਦੀ, ਇੱਥੋਂ ਦੇ ਡਿਸਿਪਲਿਨ 'ਚ ਰਹਿਣ ਦੀ। ਇਨਡਿਸਪਲਿਨ ਕਰਕੇ ਹੀ, ਸਾਡੀ ਰੋਡ ਤੇ ਸੈਂਸ ਨਾ ਹੋਣ ਕਰਕੇ ਅੱਜ ਇੰਡੀਆ ਵਰਗੇ ਦੇਸ਼ 'ਚ ਸੜਕਾਂ ਤਾਂ USA ਵਰਗੀਆਂ ਨੇ, ਪਰ ਜਿਹੜੀ ਐਵਰੇਜ ਸਪੀਡ ਹੈ ਉਹ ਇਦੋਂ ਅੱਧੀ ਵੀ ਨਹੀਂ ਹੈ। ਇਸੇ ਕਰਕੇ ਹੈ ਕਿਉਂਕਿ ਕੋਈ ਵੀ ਬੰਦਾ ਕਿਤੋਂ ਵੀ ਆ ਵੜਦਾ ਤੇ ਹਰੇਕ ਬੰਦਾ ਸੜਕ ਤੇ ਸਲੋ ਮੂਵਿੰਗ ਗੱਡੀ ਹੈ ਚਾਹੇ ਕੁਛ ਹੈ, ਟਰੈਕਟਰ ਟਰਾਲੀ ਲੈ ਕੇ ਆਪਦੀ ਰਾਈਟ ਮੋਸਟ ਲੇਨ 'ਚ ਵੀ, ਫਾਸਟ ਲੇਨ 'ਚ ਵੀ ਚੱਲਣਾ ਆਪਦਾ ਹੱਕ ਸਮਝਦਾ। ਜੇ ਅਸੀਂ ਰੂਲਾਂ ਦੀ ਪਰਵਾਹ ਨਹੀਂ ਕਰਦੇ ਤੇ ਇਹ ਨੁਕਸਾਨ ਸਾਡਾ ਹੀ ਹੁੰਦਾ। ਇਸ ਕਰਕੇ ਦੋਸਤੋ, ਇੱਕ ਲੈਸਨ ਹੈ, ਜਿਹੜੇ ਬੰਦੇ ਇੱਥੇ ਆਏ ਹੋਏ ਨੇ, ਇਸ ਤੋਂ ਸਿੱਖੋ। ਸਾਨੂੰ ਰੂਲਾਂ ਦੇ ਹਿਸਾਬ ਨਾਲ ਹੀ ਇੱਥੇ ਚੱਲਣਾ ਪਏਗਾ ਜੇ ਅਸੀਂ ਇੱਥੇ ਸਰਵਾਈਵ ਕਰਨਾ, ਨਹੀਂ ਤੇ ਫਿਰ ਔਖਾ ਹੈ ਤੇ ਇਦਾਂ ਦੀਆਂ ਐਗਜ਼ਾਮਪਲਾਂ ਬਣਨਗੀਆਂ ਤੇ ਜ਼ਿੰਦਗੀ ਬਰਬਾਦ ਹੋਏਗੀ ਤੇ ਡਿਪੋਰਟ ਤਾਂ ਹੋਵੋਗੇ।
ਮੇਰੀ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਇਹਨਾਂ ਚੀਜ਼ਾਂ ਤੋਂ ਸਿੱਖੋ ਔਰ ਇਹ ਜਿਹੜਾ 2 ਨੰਬਰ ਦੇ ਵਿੱਚ ਏਜੰਟਾਂ ਦੇ ਘਰ ਭਰ ਕੇ ਤੁਸੀਂ ਇੱਥੇ ਆਉਂਦੇ ਹੋ, ਇਹਦਾ ਕੋਈ ਫਾਇਦਾ ਨਹੀਂ ਹੈ, ਜ਼ਿੰਦਗੀਆਂ ਬਰਬਾਦ ਹੁੰਦੀਆਂ ਨੇ। ਤੇ ਨਾ ਆਓ, ਕਿਉਂਕਿ ਫੜੇ ਜਾਣਾ, ਫਿਰ ਵਾਪਸ ਡਿਪੋਰਟ ਹੋਣਾ ਤੇ ਫਿਰ ਮਾਰਨੀਆਂ ਤੁਸੀਂ ਚੀਕਾਂ, ਤੁਸੀਂ ਨਾ ਇੱਧਰ ਦੇ ਰਹਿਣੇ ਨੇ ਉੱਧਰ ਦੇ। ਦੇਖਦੇ ਰਹੋ ਸਾਡੀ ਵੀਡੀਓ। ਧੰਨਵਾਦ। ਸ਼ੇਅਰ ਕਰੋ, ਲਾਈਕ ਕਰੋ ਜੇ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ। ਜੈ ਹਿੰਦ।